ਸਵਾਗਤ ਹੈ HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetankashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਕਤ ਪੂਰੇ ਉੱਤਰੀ ਭਾਰਤ ਨੂੰ ਸੀਤ ਲਹਿਰ ਨੇ ਆਪਣੀ ਲਪੇਟ ਦੇ ਵਿੱਚ ਲਪੇਟਿਆ ਹੋਇਆ ਹੈ, ਅ, ਜਿਸ ਕਾਰਨ ਲਗਾਤਾਰ ਕੜਾਕੇ ਦੀ ਠੰਡ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਉੱਥੇ ਹੀ ਅ, ਜੇਕਰ ਆਪਾਂ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਅ, ਬਹੁਤੇ ਇਲਾਕਿਆਂ ਨੂੰ ਜਿਹੜਾ ਉਹ ਸੰਘਣੀ ਧੁੰਦ ਨੇ ਆਪਣੀ ਅ, ਲਪੇਟ 'ਚ ਲਿਆ ਹੋਇਆ ਹੈ। ਤਾਂ ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਇਸ ਵਕਤ ਕੜਾਕੇ ਦੀ ਠੰਡ ਦੇ ਨਾਲ ਲੋਕ ਠਰ-ਠਰ ਕਰਦੇ ਹੋਏ ਆਮ ਹੀ ਨਜ਼ਰ ਆ ਰਹੇ ਨੇ। ਸੋ ਉੱਥੇ ਹੀ ਜੇਕਰ ਆਪਾਂ ਅ, ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਦੱਸਣ ਮੁਤਾਬਕ ਕਿ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਪੰਜਾਬ ਭਰ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਤੇਜ਼ ਠੰਡੀਆਂ ਹਵਾਵਾਂ ਇਹ ਚੱਲਣ ਦਾ ਅਲਰਟ ਜਾਰੀ ਕੀਤਾ ਹੋਇਆ, ਉੱਥੇ ਹੀ ਮੀਂਹ ਦੀ ਸੰਭਾਵਨਾ ਵੀ ਜਿਹੜੀ ਉਹ ਇਹ ਬਣੀ ਹੋਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਹੋਰ ਵੀ ਜ਼ੋਰਦਾਰ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਪਏਗੀ। ਤਾਂ ਸਾਨੂੰ ਤਾਂ ਸਾਡੀ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ, ਤੁਸੀਂ ਕਿਤੇ ਵੀ ਘਰ ਤੋਂ ਬਾਹਰ ਨਿਕਲਦੇ ਹੋ, ਆਪਣੇ ਕੰਮਾਂ ਕਾਰਾਂ ਤੇ ਜਾਂਦੇ ਹੋ, ਜਾਂ ਨੌਜਵਾਨ ਵਰਗ ਹੈ ਉਹ ਕਿਤੇ ਆਪਣੇ ਘਰੇਲੂ ਕੰਮ ਲਈ ਕਿਤੇ ਜਾਂਦਾ ਹੈ ਜਾਂ ਆਪਣੀ ਉਹ ਡਿਊਟੀ ਤੇ ਜਾਂਦਾ ਹੈ, ਆਪਣੀ ਜੋਬ ਤੇ ਜਾਂਦਾ ਹੈ, ਆਪਣੀ ਨੌਕਰੀ ਪੇਸ਼ੇ ਵਾਲਾ ਕੋਈ ਵਿਅਕਤੀ ਉਹ ਘਰੋਂ ਨਿਕਲਦਾ ਹੈ, ਤਾਂ ਜ਼ਰੂਰ ਆਪਣੀ ਸਿਹਤ ਨੂੰ, ਆਪਣੀ ਸੁਰੱਖਿਆ ਨੂੰ ਖਾਸ ਕਰ ਮੁੱਖ ਰੱਖਦਿਆਂ ਹੋਇਆਂ ਤੁਸੀਂ ਸਫ਼ਰ ਕਰਨਾ ਹੈ, ਕਿਉਂਕਿ ਅਕਸਰ ਕਹਿੰਦੇ ਨੇ, ਸੜਕਾਂ ਤੇ ਲਿਖਿਆ ਵੀ ਹੁੰਦਾ ਹੈ ਕਿ ਕਾਹਲੀ ਨਾਲੋਂ ਦੇਰੀ ਭਲੀ, ਕਿਉਂਕਿ ਇਹ ਕੜਾਕੇ ਦੀ ਠੰਡ ਦੌਰਾਨ ਜਦੋਂ ਸੰਘਣੀ ਧੁੰਦ ਨੂੰ ਅ, ਸੰਘਣੀ ਧੁੰਦ ਦੇ ਨਾਲ ਸਾਰਾ ਇਲਾਕਾ, ਸਾਰਾ ਪੰਜਾਬ ਘਿਰਿਆ ਹੁੰਦਾ, ਤਾਂ ਉਸ ਵਕਤ ਜਿਹੜੀ ਉਹ ਵਿਜ਼ੀਬਿਲਟੀ ਵੀ ਹੈ ਜਿਹੜੀ ਉਹ ਸੜਕਾਂ ਤੇ ਉਹ ਜ਼ੀਰੋ ਹੋ ਜਾਂਦੀ ਹੈ, ਕੁਝ ਵੀ ਸਾਨੂੰ ਨਜ਼ਦੀਕ ਤੋਂ ਜਿਹੜਾ ਨਜ਼ਰ ਨਹੀਂ ਆਉਂਦਾ ਹੈ। ਤਾਂ ਜੇਕਰ ਤੁਸੀਂ ਦੋ ਪਹੀਆ ਵਾਹਨਾਂ ਤੇ ਡਰਾਈਵਿੰਗ ਕਰਦੇ ਹੋ ਜਾਂ ਤੁਸੀਂ ਆਪਣੀਆਂ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ, ਇੱਥੋਂ ਤੱਕ ਕਿ ਜਿਹੜੇ ਉਹ ਅ, ਟਰੱਕਾਂ ਵਾਲੇ ਨੇ ਜਾਂ ਬੱਸਾਂ ਵਾਲਾ ਭਾਈਚਾਰਾ, ਡਰਾਈਵਰ ਭਾਈਚਾਰਾ, ਤੁਹਾ- ਸਾਰਿਆਂ ਨੂੰ ਇਹੀ ਅਪੀਲ ਹੈ, ਇਹੀ ਬੇਨਤੀ ਹੈ ਕਿ ਆਪਣੀ ਅਤੇ ਦੂਜਿਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸੜਕਾਂ ਤੇ ਸਫ਼ਰ ਕਰਨਾ ਹੈ। ਜਿਹੜੀ ਗੱਡੀਆਂ ਦੀ, ਚਾਹੇ ਉਹ ਦੋ ਪਹੀਆ ਵਾਹਨ ਨੇ, ਚਾਹੇ ਉਹ ਚਾਰ ਪਹੀਆ ਵਾਹਨ ਨੇ, ਚਾਹੇ ਵੱਡ ਵੱਡੇ ਟਰੱਕ ਬੱਸਾਂ ਨੇ, ਤਾਂ ਆਪਣੀ ਜਿਹੜੀ ਗਤੀ ਹੈ, ਆਪਣੀ ਸਪੀਡ ਹੈ ਬੜੀ ਉਹ ਲਿਮਟਿਡ ਜਿਹੀ ਰੱਖਣੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਜਿਹੜਾ ਉਹ ਨਾ ਵਾਪਰੇ। ਤਾਂ ਉੱਥੇ ਹੀ ਜੇਕਰ ਆਪਾਂ ਅ, ਸਿੱਖਿਆ ਵਿਭਾਗ ਦੀ ਗੱਲ ਕਰ ਲਈਏ ਤਾਂ ਸਿੱਖਿਆ ਵਿਭਾਗ ਵੱਲੋਂ ਪੰਜਾਬ ਭਰ ਦੇ ਅ, ਸਕੂਲਾਂ ਦੇ ਵਿੱਚ, ਚਾਹੇ ਉਹ ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਅਰਧ ਸਰਕਾਰੀ ਸਕੂਲ ਨੇ, ਏਡਡ ਸਕੂਲ ਨੇ, ਤਾਂ ਉਹਨਾਂ ਦੇ ਵਿੱਚ ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਛੁੱਟੀਆਂ ਦਾ ਜਿਹੜਾ ਐਲਾਨ ਕੀਤਾ ਹੋਇਆ। ਤਾਂ ਇਹ ਵੀ ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਇਹ ਮੋ- ਵੱਧਦੀ ਠੰਡ ਨੂੰ ਵੇਖਦੇ ਹੋਇਆਂ ਹੋ ਸਕਦਾ ਕਿ ਸਰਕਾਰ ਇਹਨਾਂ ਛੁੱਟੀਆਂ ਦੇ ਵਿੱਚ ਇਜ਼ਾਫਾ ਵੀ ਕਰ ਸਕਦੀ ਹੈ, ਪਰੰਤੂ ਅਜੇ ਤੱਕ ਸਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਜਾਂ ਹੁਕਮ ਹੈ ਉਹ ਇਸ ਬਾਬਤ ਅਜੇ ਤੱਕ ਸਾਹਮਣੇ ਨਹੀਂ ਆਇਆ। ਤੇ ਲਗਾਤਾਰ ਠੰਡ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ, ਕਿਉਂਕਿ ਆਪਾਂ ਪਹਾੜੀ ਇਲਾਕਿਆਂ ਦੀ ਗੱਲ ਕਰ ਲਈਏ, ਹਿਮਾਚਲ ਦੀ ਗੱਲ ਕਰ ਲਈਏ, ਤਾਂ ਉੱਥੇ ਇਹ ਜਿਹੜੀ ਉਹ ਬਰਫ਼ਬਾਰੀ ਵੀ ਆ ਬਹੁਤੇ ਇਲਾਕਿਆਂ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ।